ਤੇ ਭਾਈ ਦੇਖੋ ਜਰਾ।
ਆਉਣ ਤੇ ਗੋਤਾਖੋਰਾਂ ਦੀ ਮਦਦ ਨਾਲ ਮੈਂ ਜ਼ਰੂਰ ਦੇਵਾਂਗਾ।
ਬਾਈ ਜੀ, ਇਹ ਬੰਦੇ ਦੀ ਕੁੜੀ ਦੀ ਚੱਪਲ ਹੈ, ਆ ਚੁੰਨੀ ਹੈ, ਦੇਖੋ ਕਿਸੇ ਦੀ ਵੀ ਹੋਵੇ। ਤੇ ਭਾਈ ਦੇਖੋ ਜਰਾ, ਆ ਬੰਦੇ ਦੀਆਂ ਆ, ਇਹਦੇ ਵਿੱਚ ਕੱਪੜੇ, ਪਤਾ ਨਹੀਂ ਕਿਆ ਕਿਆ ਚੀਜ਼ਾਂ ਪਈਆਂ ਇਹਦੇ ਵਿੱਚ। ਆ ਦੇਖੋ ਜੀ, ਥੱਲੇ ਦੇਖ ਲੈ ਥੱਲੇ ਆ, ਅੰਗਰੇਜ਼ੀ ਦਾ ਆਦੀਆ ਪੀਤਾ ਵਾ, ਨਾਲ ਦੋ ਠੰਡੀ ਦੀ ਬੋਤਲਾਂ ਹੈ, ਇੱਕ ਇੱਕ ਮੋਬਾਈਲ ਹੈ,
ਇੱਕ ਮੋਬਾਇਲ ਹੈ, ਇੱਕ ਅੰਬ ਹੈ।
ਇੱਕ ਅੰਬ। ਇਹ ਕੁੜੀ ਬੰਦੇ ਨੇ ਮਤਲਬ ਦੋਨਾਂ ਨੇ ਮਤਲਬ ਛਾਲ ਮਾਰਤੀ। ਪਤਾ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇੱਕ ਖਬਰ ਲੈ ਕੇ ਤੁਹਾਡੇ ਰੂਬਰੂ ਹੋਇਆ। ਖਬਰ ਬਹੁਤ ਮੰਦਭਾਗੀ ਹੈ, ਕਿਉਂਕਿ ਗਾਰਡਨ ਕਲੋਨੀ ਤੋਂ ਇੱਕ ਔਰਤ ਤੇ ਉਸ ਦਾ ਭਾਣਜਾ ਲਾਪਤਾ ਹੈ। ਜਦੋਂ ਸਾਨੂੰ ਪਤਾ ਲੱਗਾ ਹੈ ਕਿ ਰੰਗੀਲਪੁਰ ਦੇ ਪਾਸ ਨਹਿਰ ਦੇ ਉੱਤੇ ਇੱਕ ਚੱਪਲਾਂ ਤੇ ਕੁਛ ਠੰਡੇ ਦੀਆਂ ਬੋਤਲਾਂ ਤੇ ਹੋਰ ਕੁਛ ਖਾਣ ਪੀਣ ਦਾ ਸਮਾਨ ਜਿਹੜਾ ਮਿਲਿਆ ਹੈ, ਤੇ ਜਿਸ ਤੋਂ ਇਹ ਜਿਹੜਾ ਸਾਡਾ ਸਮਾਨ ਜਿਹੜਾ ਡਬੋਲੀਏ ਜਿਹੜੇ ਉੱਥੇ ਘੁੰਮ ਰਹੇ ਸੀ ਰੋਪੜ ਦੇ ਵਿੱਚ, ਜਿਹੜੇ ਡਬੋਲੀਏ ਅ, ਆਪਣੇ ਜਿਹੜੇ ਨਹਿਰਾਂ 'ਚੋਂ ਬੰਦੇ ਨੂੰ ਕੱਢਦੇ ਆ ਜਾਂ ਸਮਾਨ ਕੱਢਦੇ ਆ। ਪਰ ਲੇਕਿਨ ਜਦੋਂ ਅਸੀਂ ਸਾਰੀ ਗੱਲਬਾਤ ਜਾਣਨ ਵਾਸਤੇ ਪੁਲਿਸ ਦੇ ਨਾਲ ਸੰਪਰਕ ਕੀਤਾ, ਤਾਂ ਹੁਣ ਅਸੀਂ ਐਸ ਐਚ ਓ ਸਿੰਘ ਭਗਵੰਤਪੁਰ, ਜਿਹੜੇ ਕਿ ਇਸ ਵੇਲੇ ਅਸੀਂ ਫੋਨ ਲਾਈਨ 'ਤੇ ਆਪਾਂ ਉਹਨਾਂ ਨੂੰ ਲੈ ਰਹੇ ਹਾਂ ਤੇ ਗੱਲਬਾਤ ਕਰਦੇ ਹਾਂ, ਉਹ ਉਹਨਾਂ ਪਾਸ ਕੀ ਜਾਣਕਾਰੀ ਹੈ ਇਸ ਸਾਰੀ ਖਬਰ ਦੀ।
ਹਾਂ, ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਐਸ ਐਚ ਓ ਸਾਹਿਬ, ਜਿਹੜੀ ਘਟਨਾ ਰਾਤ ਦੀ ਹੈਗੀ ਹੈ, ਕੋਈ ਅ, ਨਹਿਰ ਦੇ ਕਿਨਾਰੇ ਕੋਈ ਚੱਪਲਾਂ ਵਗੈਰਾ ਕੋਈ ਮਿਲੀਆਂ ਸੀ, ਉਹ ਕੀ ਕਾ- ਹੈ ਸਾਰੀ ਕੋਈ ਗੱਲਬਾਤ ਜਰਾ ਦੱਸੋ ਜਰਾ ਸਰ।
ਹਾਂ, ਸਾਡੇ ਨਾ ਅ, ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਇਹਦੇ ਬਾਰੇ ਸਾਢੇ ਕੁ ਨੌ ਵਜੇ।
ਜੀ ਜੀ ਜੀ।
ਤੇ ਇਹਨੂੰ ਵੈਰੀਫਾਈ ਕਰਨ ਲਈ ਮੈਂ ਉਹਨਾਂ ਨੂੰ ਇਨਵੈਸਟੀਗੇਸ਼ਨ ਅਫਸਰ ਭੇਜਿਆ ਸੀ ਮੌਕੇ ਤੇ।
ਜੀ।
ਤੇ ਉੱਥੇ ਸਾਡੀ ਇੱਕ ਨਹਿਰ ਹੈ ਰੰਗੀਲਪੁਰ ਦੀ, ਉਹਦੇ ਨਾਲ ਸਾਡੀ ਕਾਰ ਦੀ ਪੋਸਟ ਬਣੀ ਹੈ ਜਿੱਥੇ ਸਾਡੇ ਮੁਲਾਜ਼ਮ ਪੋਸਟ ਉਹਨਾਂ ਦੀ ਬੈਠਦੇ ਨੇ ਪੀਐਲਜੀ।
ਜੀ। ਜੀ ਜੀ।
ਤੇ ਉਹਨਾਂ ਉਹਨਾਂ ਦਾ ਕਹਿਣਾ ਕਿ ਕੱਲ ਸ਼ਾਮ ਨੂੰ ਸਾਢੇ ਛੇ ਸੱਤ ਵਜੇ ਉਹਨਾਂ ਨੇ ਦੋ ਜਣਿਆਂ ਨੂੰ ਉੱਥੇ ਟਹਿਲਦੇ ਦੇਖਿਆ।
ਜੀ।
ਹਾਂ, ਇੱਕ ਲੇਡੀ ਸੀ, ਇੱਕ ਜੈਂਟਸ ਸੀਗਾ ਮੁੰਡਾ।
ਜੀ।
ਤੇ ਜਿਹੜੀ ਲੇਡੀ ਸੀ ਉਹਨਾਂ ਨੇ ਲਾਲ ਕਲਰ ਦਾ ਸੂਟ ਪਾਇਆ ਸੀਗਾ ਤੇ ਮੁੰਡਾ ਕੈਪਰੀ 'ਚ ਸੀਗਾ ਅਸਮਾਨੀ ਕਲਰ ਦੀ।
ਜੀ।
ਤੇ ਹੁਣ ਸਵੇਰੇ ਸਾਨੂੰ ਅਹ, ਗੋਤਾਖੋਰਾਂ ਤੋਂ ਇਨਫੋਰਮੇਸ਼ਨ ਮਿਲੀ ਹੈ, ਉਹਨਾਂ ਨੇ ਸਾਨੂੰ ਨੋਟ ਕਰਾਇਆ ਕਿ ਇੱਥੇ ਨਹਿਰ ਦੇ ਕਿਨਾਰੇ ਦੋ ਚੱਪਲਾਂ ਦੇ ਜੋੜੇ, ਇੱਕ ਚੁੰਨੀ, ਦੋ ਠੰਡੇ ਦੀਆਂ ਬੋਤਲਾਂ, ਇੱਕ ਐਨਕ ਸੀਗੀ ਤੇ ਇੱਕ ਮੋਬਾਈਲ ਫੋਨ ਸੀਗਾ, ਜਿੱਥੋਂ ਮੋਬਾਈਲ ਫੋਨ ਉੱਥੇ ਰਿੰਗ ਕਰ ਰਿਹਾ ਸੀ ਤਾਂ ਉਹਨਾਂ ਨੇ ਮੋਬਾਈਲ ਫੋਨ ਨੂੰ ਖੋ- ਅਹ ਦੇਖਿਆ, ਕਾਲ ਰਿਸੀਵ ਕੀਤੀ।
ਜੀ। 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 ਜੀ।
ਪਤਾ ਲੱਗਿਆ ਕਿ ਇਹ ਜਿਹੜਾ ਫੋਨ ਹੈਗਾ, ਇਹ ਸੰਗੀਤਾ ਰਾਣੀ ਵਾਈਫ ਆਫ ਲੇਟ ਪ੍ਰਮੋਦ, ਪਿੰਡ ਅਹ, ਮਕਾਨ ਨੰਬਰ ਹੈਗਾ ਤੀਹ, ਗਾਰਡਨ ਕਲੋਨੀ, ਰੂਪਨਗਰ ਦਾ ਸੀਗਾ।
ਜੀ ਜੀ ਜੀ
ਤੇ ਜਿਹੜੇ ਇਹਦੇ ਇਹਦੇ ਨਾਲ ਮੁੰਡਾ ਸੀਗਾ, ਇਹਨਾਂ ਦਾ ਭਾਂਜਾ ਹੀ ਸੀਗਾ, ਜਿਹੜਾ ਇਹਨਾਂ ਦੇ ਘਰੇ ਰਹਿ ਰਿਹਾ ਸੀ, ਅਰਵਿੰਦਰ ਸਿੰਘ ਉਰਫ ਰਵੀ ਸਨ of Manmohan Singh, ਪਿੰਡ ਖੈਰਪੁਰ, ਚਮਕੌਰ ਸਾਹਿਬ।
ਜੀ ਹਾਂ ਹੂੰ। ਕਿੰਨੀ ਕੁ ਉਮਰ ਦਾ ਸੀ ਇਹ?
ਤੇ ਬਾਕੀ ਹਾਂਜੀ,
ਦੋਨਾਂ ਦੀ ਉਮਰ ਕਿੰਨੀ ਕਿੰਨੀ ਸੀ?
ਉਮਰ ਤਕਰੀਬਨ ਲੇਡੀਜ਼ ਦੇ ਹੈਗੀ ਹੈ ਦੱਸਣ ਮੁਤਾਬਕ ਪੈਂਤੀ ਤੋਂ ਚਾਲੀ ਚਾਲੀ ਸਾਲ ਦੀ ਵਿੱਚ ਹੈਗੀ ਹੈ।
ਜੀ ਜੀ
ਤੇ ਆਪਾਂ ਵੈਰੀਫਾਈ ਕਰ ਰਹੇ ਹਾਂ ਬਾਕੀ ਪੂਰਾ। ਹਾਂਜੀ, ਮੁੰਡਾ ਵੀਹ ਵੀਹ ਤੋਂ ਅਬਵ ਹੈ।
ਜੀ। ਇਹ ਜਿਹੜਾ ਭਾਣਜਾ ਸੀਗਾ, ਇਹ ਸ਼ਾਦੀशुਦਾ ਸੀ ਨਾ?
ਇਹ ਇਹ ਵੈਰੀਫਾਈ ਕਰ ਲੈਂਦੇ ਆ, ਇਹ ਅਜੇ ਸਾਡਾ ਇਨਵੈਸਟੀਗੇਸ਼ਨ ਮੌਕੇ ਤੇ ਹੀ ਆ, ਆ ਕੇ ਮੈਂ ਦੇਖ ਲੈਂਦੇ ਆ ਕੀ ਹੈ, ਪਤਾ ਲੱਗੂਗਾ।
ਅੱਛਾ ਅੱਛਾ, ਸਾਨ ਸਾਨੂੰ ਪਤਾ ਲੱਗਿਆ ਸੀਗਾ ਕਿ ਐਕਟਿਵਾ ਵਗੈਰਾ ਵੀ ਸੀ ਇਹਨਾਂ ਪਾਸ,
ਇਹਦੇ ਸਟੇਟਮੈਂਟ ਲਵਾਂਗੇ, ਸਟੇਟਮੈਂਟ ਲੈਣੀ ਹੈ ਅਜੇ। ਅਹ ਕਿਵੇਂ ਕਿਵੇਂ ਜੀ?
ਕੋਈ ਐਕਟਿਵਾ ਸੀ ਇਹਨਾਂ ਦੇ ਪਾਸ ਵੀ, ਐਕਟਿਵਾ 'ਤੇ ਗਏ ਸੀ ਇਹ?
ਨਹੀਂ ਨਹੀਂ, ਐਕਟਿਵਾ ਕੋਈ ਨਹੀਂ, ਪੈਦਲ ਪੈਦਲ ਦੇ- ਦਿਖਾਈ ਦਿੱਤੇ ਕੱਲ੍ਹ ਸ਼ਾਮ ਨੂੰ ਟਹਿਲਦੇ ਨਾ, ਤੇ ਮੌਕੇ ਤੇ ਕੋਈ ਐਕਟਿਵਾ ਨਹੀਂ ਹੈਗੀ, ਕੋਈ ਵਾਹੀਕਲ ਨਹੀਂ ਹੈ। ਸਿਰਫ ਆਈ ਜੋ ਤੁਸੀਂ ਸਾਨੂੰ ਦੱਸੀਆਂ ਨੇ, ਚੱਪਲਾਂ, ਚੁੰਨੀ, ਦੋ ਠੰਡੇ ਦੀਆਂ ਬੋਤਲਾਂ ਪਈਆਂ ਸੀ।
ਜੀ ਜੀ ਜੀ। ਸਾ- ਸਾਡੀ ਨਾ ਇਹਨਾਂ ਦੇ ਲੜਕੇ ਨਾਲ ਗੱਲਬਾਤ ਹੋਈ ਸੀ ਥੋੜ੍ਹੀ ਦੇਰ ਪਹਿਲਾਂ, ਤੇ ਸ਼ਾਇਦ ਉਹ ਦੱਸ ਰਿਹਾ ਸੀ ਵੀ ਐਕਟਿਵਾ ਨਹੀਂ ਲੱਭ ਰਹੀ ਜੀ ਸਾਡੀ ਹਲੇ।
ਹਾਂ ਹਾਂ ਹਾਂਜੀ। ਤੇ ਕੌਣ ਦੱਸ ਰਿਹਾ ਸੀਗਾ, ਇਹਨਾਂ ਦਾ ਮੁੰਡਾ?
ਇਹਨਾਂ ਦਾ ਲੜਕਾ ਸੀ ਕੋਈ। ਹਾਂ
ਓਕੇ, ਨਹੀਂ ਇਹ ਸਾਡੇ ਕੋਲ ਇਨਫੋਰਮੇਸ਼ਨ ਅਜੇ ਆਈ ਨਹੀਂ ਹੈਗੀ, ਇਹ ਵੀ ਵੈਰੀਫਾਈ ਕਰ ਲੈਂਦੇ ਆ। ਅਹ ਉਹਦੇ ਫੈਮਿਲੀ ਨੂੰ ਵੀ ਆਪਾਂ ਕਰ ਰਹੇ ਹਾਂ ਕਾਲ ਤੇ ਉਹਨਾਂ ਉਹਦੇ ਨਾਲ ਕੰਟੈਕਟ ਕਰਕੇ ਜੋ ਵੀ ਕਾਰਵਾਈ ਬਣੂਗੀ ਅਮਲ ਵਿੱਚ ਲਿਆਂਦੀ ਜਾਊਗੀ।
ਜੀ ਜੀ। ਤੇ ਤੁਹਾਡੇ ਵੱਲੋਂ ਹੁਣ ਕਿਆ ਕੀਤਾ, ਭਾਲ ਕੀਤੀ ਜਾ ਰਹੀ ਹੈ ਨਹਿਰ ਦੇ ਵਿੱਚ ਵੀ ਜਾਂ ਹੋਰ ਪਾਸੇ?
ਹਾਂ ਹਾਂ ਬਿਲਕੁਲ ਬਿਲਕੁਲ, ਗੋਤਾਖੋਰਾਂ ਨੂੰ ਇੰਟੀਮੇਸ਼ਨ ਦਿੱਤੀ ਹੈ ਤੇ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਕਿ ਕਿਤੇ ਇਹਨਾਂ ਨੇ।
ਅੱਛਾ, ਨਹੀਂ ਜਿਹੜੇ ਤੁਹਾਡੇ ਗਾਰਡ ਦੇ ਉਹ ਉੱਥੇ ਸੀਗੇ, ਉਹ ਉਹ ਦੱਸਦੇ ਆ ਵੀ ਵਾਕਈ ਛਾਲ ਮਾਰੀ ਆ ਉਹਨਾਂ ਨੇ ਜਾਂ
ਹਾਂ, ਨਹੀਂ ਨਹੀਂ ਨਹੀਂ, ਉਹਨਾਂ ਨੇ ਮੌਕੇ ਤੇ ਛਾਲ ਮਾਰਦੇ ਨਹੀਂ ਦੇਖਿਆ, ਉਹਨਾਂ ਨੇ ਤਾਂ ਸਿਰਫ ਦੇਖਿਆ ਕਿ ਨਹਿਰ ਦੇ ਕਿਨਾਰੇ ਟਹਿਲ ਰਹੇ ਸੀਗੇ ਕੱਲ ਕੱਲ ਸ਼ਾਮ ਨੂੰ ਸਾਢੇ ਛੇ ਸੱਤ ਵਜੇ।
ਟਹਿਲ ਟਹਿਲ ਰਹੇ ਸੀ? ਠੀਕ ਹੈ ਜੀ ਜੀ ਜੀ।
ਹਾਂਜੀ, ਦੋ ਟਹਿਲਦੇ ਦੇਖੇ ਉਹਨਾਂ ਨੇ ਬਸ, ਛਾਲ ਮਾਰਦੇ ਨਹੀਂ।
ਠੀਕ ਠੀਕ ਹੈ ਜੀ, thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜਾਣਕਾਰੀ ਦੇਣ ਲਈ।
ਓਕੇ, ਠੀਕ ਹੈ ਮੈਮ, thank you.
ਬਿਲਕੁਲ ਜੀ, ਇਹ ਸਨ ਐਸ ਐਚ ਓ ਸਿੰਘ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਤੇ ਜਾਣਕਾਰੀ ਕਲੀਅਰ ਹੋ ਚੁੱਕੀ ਹੈ ਕਿ ਬਾਕੀ ਪੁਲਿਸ ਜਿਹੜੀ ਹੈ ਅਮ, ਭਾਲ ਦੇ ਵਿੱਚ ਲੱਗੀ ਹੋਈ ਹੈ। ਉਹਨਾਂ ਵੱਲੋਂ ਨਹਿਰ ਦੇ ਵਿੱਚ ਛਾਲ ਮਾਰਦੇ ਤਾਂ ਸ਼ਾਇਦ ਨਹੀਂ ਕਿਸੇ ਨੇ ਦੇਖੇ ਹਨ, ਪਰ ਲੇਕਿਨ ਜਿਹੜੀ ਪੁਲਿਸ ਵੱਲੋਂ ਜਿਹੜੀ ਗੋਤਾਖੋਰਾਂ ਦੀ ਮਦਦ ਨਾਲ ਨਹਿਰ ਦੇ ਵਿੱਚ ਵੀ ਭਾਲ ਕੀਤੀ ਜਾ ਰਹੀ ਹੈ। ਬਾਕੀ ਖਬਰ ਆਉਣ ਤੋਂ ਬਾਅਦ ਤੁਹਾਨੂੰ ਅਗਲਾ ਵੇਰਵਾ ਜ਼ਰੂਰ ਦੇਵਾਂਗੇ।
ਬਾਈ ਜੀ, ਇਹ ਬੰਦੇ ਦੀ ਕੁੜੀ ਦੀ ਚੱਪਲਾਂ ਹੈ, ਆ ਚੁੰਨੀ ਹੈ, ਦੇਖੋ ਕਿਸੇ ਦੀ ਵੀ ਹੋਵੇ ਤੇ ਭਾਈ ਦੇਖੋ ਜਰਾ, ਆ ਬੰਦੇ ਦੀਆਂ ਆ, ਇਹਦੇ ਵਿੱਚ ਕੱਪੜੇ, ਪਤਾ ਨਹੀਂ ਕਿਆ ਕਿਆ ਚੀਜ਼ਾਂ ਪਈਆਂ ਇਹਦੇ ਵਿੱਚ। ਆ ਦੇਖੋ ਜੀ, ਥੱਲੇ ਦੇਖ ਲੈ ਥੱਲੇ ਆ, ਅੰਗਰੇਜ਼ੀ ਦਾ ਆਦੀਆ ਪੀਤਾ ਵਾ, ਨਾਲ ਦੋ ਠੰਡੀ ਦੀ ਬੋਤਲਾਂ ਹੈ, ਇੱਕ ਇੱਕ ਮੋਬਾਈਲ ਹੈ,
ਇੱਕ ਮੋਬਾਇਲ ਹੈ, ਇੱਕ ਅੰਬ ਹੈ।
ਇੱਕ ਅੰਬ। ਇਹ ਕੁੜੀ ਬੰਦੇ ਨੇ ਮਤਲਬ ਦੋਨਾਂ ਨੇ ਮਤਲਬ ਛਾਲ ਮਾਰਤੀ।
ਨਮਸਕਾਰ ਜੀ ਪਿਆਰੇ ਦਰਸ਼ਕੋ, ਇੱਕ ਖਬਰ ਲੈ ਕੇ ਤੁਹਾਡੇ ਰੂਬਰੂ ਹੋਇਆ। ਖਬਰ ਬਹੁਤ ਮੰਦਭਾਗੀ ਹੈ, ਕਿਉਂਕਿ ਗਾਰਡਨ ਕਲੋਨੀ ਤੋਂ ਇੱਕ ਔਰਤ ਤੇ ਉਸ ਦਾ ਭਾਣਜਾ ਲਾਪਤਾ ਹੈ। ਜਦੋਂ ਸਾਨੂੰ ਪਤਾ ਲੱਗਾ ਹੈ ਕਿ ਰੰਗੀਲਪੁਰ ਦੇ ਪਾਸ ਨਹਿਰ ਦੇ ਉੱਤੇ ਇੱਕ ਚੱਪਲਾਂ ਤੇ ਕੁਛ ਠੰਡੇ ਦੀਆਂ ਬੋਤਲਾਂ ਤੇ ਹੋਰ ਕੁਛ ਖਾਣ ਪੀਣ ਦਾ ਸਮਾਨ ਜਿਹੜਾ ਮਿਲਿਆ ਹੈ, ਤੇ ਜਿਸ ਤੋਂ ਇਹ ਜਿਹੜਾ ਸਾਡਾ ਸਮਾਨ ਜਿਹੜਾ ਡਬੋਲੀਏ ਜਿਹੜੇ ਉੱਥੇ ਘੁੰਮ ਰਹੇ ਸੀ ਰੋਪੜ ਦੇ ਵਿੱਚ, ਜਿਹੜੇ ਡਬੋਲੀਏ ਅ, ਆਪਣੇ ਜਿਹੜੇ ਨਹਿਰਾਂ 'ਚੋਂ।